ਉਹ ਤੇਰੇ ਕੋਲ ਸਿਰਫ ਅੱਧਾ ਘੰਟਾ, ਅੱਧਾ, ਤੇ ਨਹੀਂ ਫਿਰ ਅਸੀਂ ਇਹਦਾ ਉਹ ਹਸ਼ਰ ਕਰਾਂਗੇ ਕਿ ਤੇਰੀ ਰੂਹ ਕੰਬ ਉੱਠੇਗੀ, ਤੇਰੀ ਰੂਹ ਕੰਬ ਉੱਠੇਗੀ।
ਵੀਰੇ, ਛੱਡ ਦੋ, ਮੈਂ ਤੁਹਾਡੀਆਂ ਭੈਣਾਂ ਵਰਗੀ ਆ।
ਉਹ ਚੁੱਪ।
ਛੱਡ ਦੋ ਵੀਰ ਬਣ ਕੇ ਮੈਨੂੰ।
ਚੁੱਪ ਕਰ ਜਾ, ਸਾਨੂੰ ਕੋਈ ਜ਼ਿਆਦਾ ਭੈਣਾਂ ਭੂਣਾਂ ਦਾ ਨਾ ਦੇ, ਸਮਝ ਗਈ ਨਾ ਗੱਲ?
ਉਹ ਭੈਣਾਂ ਤਾਂ ਬਾਜ਼ਾਰ ਚ ਬਹੁਤ ਬਣਨ ਨੂੰ ਫਿਰਦੀਆਂ ਨੇ। ਇਹ 10 ਲੱਖ ਰੁਪਏ ਦਾ ਸਵਾਲ ਆ, 10 ਲੱਖ ਦਾ। ਤੇ ਜੇ ਅੱਧੇ ਘੰਟੇ ਵਿੱਚ ਹੀ ਉਹ ਆ ਗਏ 10 ਲੱਖ ਰੁਪਇਆ ਲੈ ਕੇ, ਤਾਂ ਤੇਰੀ ਜਾਨ ਬਖਸ਼ ਦੇਂਗੇ।
ਵੀਰੇ, ਬੇਨਤੀ ਹੈ, ਛੱਡ ਦੋ ਮੈਨੂੰ।
ਚੁੱਪ ਕਰ, ਚੁੱਪ ਕਰ, ਜ਼ਿਆਦਾ ਮੇਰੇ ਨਾਲ ਬਕਵਾਸ ਨਾ ਕਰ।
ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੈਂ ਹੁਣ ਕਰਾਂ ਤਾਂ ਕੀ ਕਰਾਂ। ਹਾਂ, ਉਹਨਾਂ ਦਾ ਮੇਰੇ ਕੋਲੇ ਫੋਨ ਆਇਆ ਤੇ ਉਹਨਾਂ ਦੀ ਮੈਂ ਲੋਕੇਸ਼ਨ ਵੀ ਟਰੇਸ ਕਰ ਲਈ ਵੀ ਕਿੱਥੋਂ ਬੋਲਦੇ ਪਏ ਆ ਉਹ, ਕਿਹੜੀ ਜਗ੍ਹਾ ਤੇ ਆ, ਤੇ ਜਾ ਕੇ ਫੜ ਲੈਣਾ। ਪਰ ਨਹੀਂ, ਜੇ ਮੈਂ ਇਕੱਲਾ ਗਿਆ ਨਾ ਤਾਂ ਪਤਾ ਨਹੀਂ ਕਿੰਨੇ ਜਾਣੇ ਹੋਣਗੇ, ਹੋਰ ਨਾ ਕੋਈ ਪੰਗਾ ਪੈ ਜੇ। ਹਾਂ ਹੀ ਕਰਦੇ ਆ, ਮੈਂ ਜਾਣਾ ਭਲਵਾਨ ਜੀ ਦੇ ਕੋਲੇ ਤੇ ਭਲਵਾਨ ਜੀ ਨੂੰ ਨਾਲ ਲੈ ਕੇ ਚੱਲਦਾ, ਤੇ ਨਾ ਚਾਰਾਂ ਨੂੰ ਤਾਂ ਇਕੱਲੇ ਹੀ ਸੰਭਾਲ ਲੈਣਗੇ। ਇਹ ਠੀਕ ਹੈ, ਭਲਵਾਨ ਜੀ ਕੋਲੇ ਚੱਲਦੇ ਆ। ਹਾਂ।
ਮੈਂ ਤੈਨੂੰ ਇਹ ਕਹਿਣਾ, ਮੈਂ ਕਿਹਾ ਇਹ ਨਾ ਹੋਵੇ ਕਿਤੇ ਪੁਲਿਸ ਆ ਜੇ ਆਪਣੇ ਕੋਲੇ ਤੇ ਆਪਾਂ ਇਹਦਾ ਝੁੱਗਾ ਚਿੱਤ ਕਰ ਹੀ ਦਈਏ।
ਆ ਨਹੀਂ ਓਏ, ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ। ਉਹ ਇੰਨੀ ਜੋਗਰਾ ਹੈ ਨਹੀਂ, ਹੈ ਨਹੀਂ ਇੰਨੀ ਜੋਗਰਾ। 10 ਲੱਖ ਰੁਪਈਆ ਆਉਣ ਚ ਬਸ ਥੋੜੀ ਦੇਰ ਆ, ਉਹ ਜ਼ਰੂਰ ਆਊਗਾ। ਹਾਂ।
ਉਹ ਕੋਈ ਗੱਲ ਨਹੀਂ, ਥਾਣੇਦਾਰ ਨੂੰ ਕਹਿਣਾ, ਮੈਂ ਕਹਿ ਦੂੰਗਾ। ਅੱਛਾ, ਕੋਈ ਗੱਲ ਨਹੀਂ, ਫਿਰ ਦੂਜੂ ਵੀ ਸਮਝਾ ਦਿਆਂਗੇ। ਲੱਗਦਾ ਇਹਨਾਂ ਦੀ ਵੀ ਹੱਡੀ ਤੋੜਨੀ ਪੈਣੀ ਇੱਕ ਅੱਧੀ। ਕਮਾਲ ਆ ਯਾਰ, ਇਹਨਾਂ ਨੂੰ ਬੰਦਿਆਂ ਵਾਂਗੂ ਸਮਝਾਇਆ, ਫੇਰ ਨਹੀਂ ਸਮਝਦੇ। ਕੋਈ ਨਹੀਂ, ਮੈਂ ਸ਼ਾਮ ਨੂੰ ਆਉਂਗਾ, ਜੇ ਬੰਦਿਆਂ ਵਾਂਗੂ ਸਮਝ ਗਏ ਤਾਂ ਸਮਝਾ ਦਿਆਂਗੇ, ਨਹੀਂ ਫਿਰ ਦੂਜੇ ਪੈਂਤਰੇ ਦਾ ਮੈਨੂੰ ਆਉਂਦਾ ਹੀ ਹੈ। ਠੀਕ ਹੈ ਨਾ? ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਭਲਵਾਨ ਜੀ।
ਉਹ ਆ ਵੀ ਮੁੰਡਿਆ, ਕਿਵੇਂ ਆ? ਕੀ ਗੱਲ ਹੋ ਗਈ?
ਭਲਵਾਨ ਜੀ, ਮੇਰੀ ਨਾ ਘਰ ਵਾਲੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਦਾ ਮੇਰੇ ਕੋਲੇ ਫੋਨ ਆਇਆ ਸੀ ਤੇ ਮੇਰੇ ਕੋਲੋਂ ਉਹਨਾਂ ਨੇ 10 ਲੱਖ ਰੁਪਏ ਦੀ ਫਿਰੌਤੀ ਮੰਗੀ ਹੈ।
10 ਲੱਖ ਰੁਪਏ ਦੀ?
ਹਾਂਜੀ, ਪਰ ਭਲਵਾਨ ਜੀ, ਮੇਰੇ ਫੋਨ ਦੇ ਵਿੱਚ ਨਾ ਇੱਕ ਸੌਫਟਵੇਅਰ ਡਾਊਨਲੋਡ ਕੀਤਾ ਹੋਇਆ ਹੈ।
ਅੱਛਾ।
ਮੈਨੂੰ ਕਿਸੇ ਦਾ ਵੀ ਫੋਨ ਆਉਂਦਾ ਨਾ ਤੇ ਮੈਨੂੰ ਇਹ ਪਤਾ ਲੱਗ ਜਾਂਦਾ ਉੱਥੋਂ ਦੀ ਲੋਕੇਸ਼ਨ ਦਾ ਵੀ ਫੋਨ ਕਿੱਥੋਂ ਆਇਆ। ਤੇ ਪਲੀਜ਼ ਮੇਰੇ ਨਾਲ ਚੱਲੋ ਤੁਸੀਂ ਤੇ ਮੇਰੀ ਘਰ ਵਾਲੀ ਨੂੰ ਵਾਪਸ ਲੈ ਕੇ ਆਓ।
ਜੇ ਤੈਨੂੰ ਟਿਕਾਣਾ ਪਤਾ ਨਾ ਤੇ ਅੱਜ ਉਹਨਾਂ ਕੁੱਤਿਆਂ ਦਾ ਮੈਂ ਉਹ ਹਾਲ ਕਰੂੰਗਾ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨਗੇ।
ਟਿਕਾਣੇ ਦਾ ਮੈਨੂੰ ਪਤਾ।
ਮੈਨੂੰ ਇਹ ਵੀ ਪਤਾ ਹੈ, ਇਸ ਇਲਾਕੇ ਦੇ ਵਿੱਚ ਨਾ ਜੱਗਰ ਤੇ ਮੱਗਰ ਨੇ ਬਹੁਤ ਅੱਤ ਚੱਕੀ ਹੈ, ਪਹਿਲਾਂ ਵੀ ਬੜੇ ਲਾਂਭੇ ਆਏ ਆ। ਤੇ ਕੋਈ ਗੱਲ ਨਹੀਂ, ਅੱਜ ਉਹਨਾਂ ਦਾ ਅੰਤ ਆ ਗਿਆ ਸਮਝ ਲੈ, ਉਹਨਾਂ ਦਾ ਅੱਜ ਅੰਤ ਕਰਕੇ ਛੱਡਾਂਗੇ।
ਤੁਸੀਂ ਚੱਲੋ ਮੇਰੇ ਨਾਲ ਪਲੀਜ਼, ਚਲੋ ਆ ਜਾਓ।
ਚੱਲ ਆ ਚੱਲੀਏ।
ਮੇਰੇ ਘਰ ਵਾਲਾ ਸਹੀ ਸਮਝਾਉਂਦਾ ਸੀਗਾ ਵੀ ਇਸ ਟਾਈਮ ਦਿਨੇ ਕਿਤੇ ਘਰੋਂ ਬਾਹਰ ਨਹੀਂ ਜਾਣਾ ਚਾਹੀਦਾ ਗਾ। ਇਹ ਗੰਦੀ ਦੁਨੀਆ ਬਹੁਤ ਭੈੜੀ ਆ, ਮੈਨੂੰ ਲੱਗਦਾ ਅੱਜ ਮੈਂ ਉਹੀ ਭੁਗਤੀ ਜਾਂਦੀ ਆ।
ਦੇਖ ਲੈ ਸਰਜੀਤ ਕੁਰੇ, ਆਪਣੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਤੇ ਅੱਜ ਮੈਂ ਫਿਰ ਤੈਨੂੰ ਘੁਮਾਉਣ ਲੈ ਕੇ ਆਇਆ, ਪਰ ਮੇਰੀ ਇੱਕ ਗੱਲ ਪੱਲੇ ਬੰਨ੍ਹ ਲਈ।
ਹਾਂਜੀ।
ਮੇਰੇ ਤੋਂ ਬਿਨਾਂ ਤੂੰ ਕਦੇ ਵੀ ਘਰੋਂ ਬਾਹਰ ਨਾ ਨਿਕਲੀ,
ਕੋਈ ਨਹੀਂ, ਕੋਈ ਨਹੀਂ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਧਿਆਨ 'ਚ ਰੱਖਦੀ ਹਾਂ।
ਕਿਉਂਕਿ ਪਤਾ ਕੀ ਹੈ, ਇਹ ਜ਼ਮਾਨਾ ਬੜਾ ਜ਼ਾਲਮ ਹੈ ਤੇ ਹੁਣ ਅੱਜ ਕੱਲ੍ਹ ਤਾਂ ਵਾਰਦਾਤਾਂ ਬਹੁਤ ਹੁੰਦੀਆਂ, ਕਿਤੇ ਇਹ ਨਾ ਹੋਵੇ ਕੋਈ ਇਹੋ ਜਿਹੀ ਅਣਹੋਣੀ ਹੋ ਜੇ, ਫਿਰ ਆਪਾਂ ਦੇਖੀਏ ਦੋਨੇ ਜਾਣੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਤੁਸੀਂ ਬੇਫਿਕਰ ਹੋ ਜਾਓ।
ਬਾਕੀ ਰਹੀ ਗੱਲ ਘੁੰਮਣ ਫਿਰਨ ਦੀ, ਦੇਖ ਤੈਨੂੰ ਕਿੰਨੇ ਵਾਰ ਕਿੱਥੇ ਕਿੱਥੇ ਮੈਂ ਘੁਮਾਉਣ ਲੈ ਕੇ ਗਿਆ।
ਹਾਂਜੀ।
ਅੱਜ ਵੀ ਆਪਾਂ ਇੱਥੇ ਘੁੰਮਣ ਆਏ ਹਾਂ, ਦੇਖ ਇੱਥੇ ਕਿੱਡਾ ਸ਼ਾਂਤ ਮਾਹੌਲ ਹੈ, ਕਿੱਡਾ ਵਧੀਆ ਮਾਹੌਲ ਹੈ।
ਹਾਂਜੀ ਹਾਂਜੀ। ਹਾਂਜੀ।
ਇਸ ਕਰਕੇ ਮੈਂ ਸੋਚਿਆ ਵੀ ਤੈਨੂੰ ਘਰ ਦੇ ਕੰਮਾਂ 'ਚੋਂ ਵਿਹਲ ਨਹੀਂ ਮਿਲਦੀ, ਚੱਲ ਕਦੇ ਤਾਂ ਆਪਾਂ ਘੁੰਮਣ ਫਿਰ ਕੇ ਆਈਏ, ਠੀਕ ਹੈ ਨਾ?
ਹਾਂਜੀ। ਹਾਂਜੀ।
ਬਸ ਮੇਰੀ ਉਸ ਗੱਲ ਤੇ ਇੱਕ ਗੌਰ ਰੱਖੀ।
ਮੈਨੂੰ ਲੱਗਦਾ ਮੈਨੂੰ ਕੋਈ ਸਕੀਮ ਲੜਾਉਣੀ ਪੈਣੀ, ਨਹੀਂ ਤੇ ਮੈਨੂੰ ਮਾਰ ਦੇਣਾ ਇਹਨਾਂ ਨੇ ਅੱਜ।
ਉਹ ਜਾਂਦੀ।
ਹਾਂ ਚੱਲ। ਸਾਲਿਆ, ਤੂੰ ਪਹਿਲਾਂ ਮੈਨੂੰ ਦੱਸਿਆ ਨਹੀਂਗਾ, ਉਹ ਤਾਂ ਭੱਜ ਗਈ ਆ, ਤੂੰ ਮੈਨੂੰ ਗੱਲਾਂ ਚ ਲਾ ਲਿਆ।
ਉਹ ਬਾਈ, ਮੈਨੂੰ ਕੀ ਪਤਾ ਸੀਗਾ ਉਹਨੇ ਭੱਜ ਜਾਣਾ ਹੈਗਾ।
ਤੇ ਭੱਜ ਕੇ ਜਾਊ ਕਿੱਥੇ? 10 ਕਿਲੋਮੀਟਰ ਵਰ ਤੱਕ ਜੰਗਲ ਹੀ ਜੰਗਲ ਆ, ਤੇ ਜਾਂ ਤਾਂ ਸ਼ੇਰ ਚੀਤਾ ਖਾਜੂ ਉਹਨੂੰ, ਤੇ ਜਾਂ ਫਿਰ ਆਪਾਂ ਚਲੋ ਚਲੋ।
ਹਾਏ, ਮੈਨੂੰ ਲੱਗਦਾ ਉਹ ਫੇਰ ਆ ਗਏ ਮੇਰੇ ਮਗਰ। ਹਾਏ ਰੱਬਾ, ਮੈਨੂੰ ਬਚਾ ਲਾ। ਹਾਏ ਰੱਬਾ, ਮੈਨੂੰ ਬਚਾ ਲਾ, ਉਹ ਫੇਰ ਆ ਗਏ ਮੇਰੇ ਮਗਰ। ਹਾਏ, ਮੈਂ ਕੀ ਕਰਾਂ? ਹਾਏ ਹਾਏ, ਉਹ ਤਾਂ ਆ ਗਏ। ਹਾਏ ਹਾਏ ਰੱਬਾ, ਮੈਨੂੰ ਬਚਾ ਲਓ। ਹਾਏ।
ਭੱਜ, ਭੱਜ, ਕਿੱਥੇ ਤੱਕ ਭੱਜਦੀ ਆ?
ਵੀਰੇ, ਛੱਡ ਦਿਓ ਮੈਨੂੰ।
ਹੁਣ ਤੈਨੂੰ ਇੱਥੇ ਕਿਸੇ ਨੇ ਬਚਾਉਣਾ ਨਹੀਂ।
ਛੱਡ ਦਿਓ ਮੈਨੂੰ।
ਬਾਈ, ਇਹਦਾ ਆਪਾਂ ਉਹ ਹਸ਼ਰ ਕਰਨਾ ਹੈ, ਇਹ ਯਾਦ ਰੱਖੂਗੀ।
ਵੀਰੇ, ਛੱਡ ਦਿਓ ਮੈਨੂੰ।
ਤੈਨੂੰ ਛੱਡ ਦਊ?
ਛੱਡ ਦੇ, ਛੱਡ ਦੇ ਇਹਨੂੰ, ਛੱਡ ਦੇ ਇਹਨੂੰ। ਤੂੰ ਹੁਣ ਭੱਜ ਕੇ ਵਿਖਾ।
ਛੱਡ ਦਿਓ ਵੀਰੇ ਮੈਨੂੰ।
ਬਹੁਤ ਭਜਾਇਆ ਨਾ ਤੂੰ ਸਾਨੂੰ ਜੰਗਲ ਵਿੱਚ ਦੀ, ਹੈਂ?
ਮੈਨੂੰ ਛੱਡ ਦਿਓ।
ਹੁਣ ਤੈਨੂੰ ਇੱਥੇ ਕਿਸੇ ਨੇ ਛਡਾਉਣਾ ਨਹੀਂ, ਕਿਸੇ ਨੇ ਨਹੀਂ ਛਡਾਉਣਾ। ਕਰ ਉਸ ਰੱਬ ਨੂੰ ਯਾਦ, ਤੈਨੂੰ ਇੱਥੇ ਕਿਸੇ ਨੇ ਛਡਾਉਣਾ ਨਹੀਂ ਹੋਣਾ।
ਰੱਬ ਦੀ ਗੱਲ ਕਰਦੇ ਸੀ, ਉਹ ਆ ਗਿਆ ਤੁਹਾਡਾ ਅੰਤ।
ਓਏ, ਇਹ ਕਿੱਧਰ? ਇਹ ਤਾਂ ਨਾਲ ਭਲਵਾਨ ਨੂੰ ਵੀ ਲਈ ਆਉਂਦਾ।
ਬਾਈ, ਮੈਂ ਤਾਂ ਕਹਿੰਦਾ ਨਿਕਲ ਜਾਈਏ, ਚੰਗੇ ਰਵਾਂਗੇ।
ਚੱਲ।
ਉਹ ਕਿੱਥੇ ਨਿਕਲੋਗੇ ਓਏ? ਕੁੜੀਏ, ਚੱਲ ਤੂੰ ਉਧਰ ਚੱਲ। ਹਾਂ।
ਛੱਡ ਦੇ ਇਹਨੂੰ, ਤੇਰਾ ਮੈਂ ਸੂਤ ਕਰਦਾ।
ਹਿੱਲ ਕੇ ਵਿਖਾ ਓਏ। ਚੱਲ।
ਹੁਣ ਕੀ ਕਰਨਾ ਭਲਵਾਨ ਜੀ ਇਹਨਾਂ ਦਾ?
ਇਹਨਾਂ ਨੂੰ ਲੈ ਕੇ ਚੱਲ, ਇਹਨਾਂ ਨੂੰ ਪੁਲਿਸ ਦੇ ਹਵਾਲੇ ਕਰਦੇ ਆ।
ਚੱਲ।
ਉਹ ਬਣਾਉਣਗੇ ਇਹਨਾਂ ਨੂੰ ਬੰਦੇ।
ਇਹਨੂੰ ਤੂੰ ਫੜ।
ਬੜੀ ਅੱਤ ਚੁੱਕੀ ਸੀ ਇਹਨਾਂ ਨੇ ਕਈ ਸਾਲਾਂ ਤੋਂ।
ਚੱਲ ਫਿਰ ਚੱਲੀਏ।
ਤੇ ਬੜੀਆਂ ਕੁਰੀਆਂ ਨਾਲ, ਬੜੀਆਂ ਅਬਲਾ ਨਾਲ ਇਹਨਾਂ।